ਕੀ ਚੀਜ਼ ਮਿਨਿਸਟਰ অপারেਟ ਕਰਦੇ ਸੀ ਤੁਸੀਂ ਯੂ ਡੋਨਟ ਹੈਵ ਦ ਡੀਸੈਂਸੀ ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇੋਰਟੀ ਲਈ ਲਾਅ ਐਂਡ ਆਰਡਰ ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਨਸਾਭ ਨਹੀਂ ਘਟਨਾ ਹੋ ਜਾਂਦੀ ਫੇਰ ਫੇਰ ਫੋਨ ਕਰਦੇ ਮਤਲਬ ਵਿੱਚ ਬੇਕਾਮ ਜੋਕ ਐਂਡ ਦ ਵੇ ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਆ ਕੋ ਮੈਂ بار بار ਕਹਿ ਰਿਹਾ ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ ਇਟ ਇਸ ਬੀਗ ਰਨ ਬਾਈ ਦਿੱਲੀ ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ ਉੱਥੋਂ ਵਿਲੇ ਹੋਗੇ ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਦੇ ਓਨਲੀ ਵਾਂਟ ਟੂ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਸਿੱਧੂ ਮੂਸੇਵਾਲਾ ਇੰਟੈਲੀਜੈਂਸ ਹੈੱਡਕੁਆਰਟਰ ਆ ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ ਔਰ ਇਹ ਮੈਂ ਜਦੋਂ ਜੈੰਤੀਪੁਰ ਸਾਡੇ ਉਥੇ ਪੱਪੂ ਕੁਮਾਰ ਰਜਿੰਦਰ ਕੁਮਾਰ ਜੀ ਨੇ ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ ਮੈਂ ਉਸ ਦੀ ਵੀਡੀਓ ਕੱਟਿਓ ਮੈਂ ਉਦੋਂ ਕਿਹਾ ਸੀਗਾ ਆਊਟ ਵਾਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ ਬਿਕੋਜ਼ ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ ਸੋ ਇਹ బిਗੇਸਟ ਇੰਟੈਲੀਜੈਂਸ ਫੇਲਰ ਹੈ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲੇ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੜੇ ਫੜੇ ਕੀ ਨਹੀਂ ਫੜੇ ਇਹ ਤੁਹਾਨੂੰ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜੂ ਅਸਲੀਅਤ ਕੀ ਹੈ ਇਹਦੀ ਐਨਆਈਏ ਜਾਂਚ ਹੋਵੇ ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਹੋ ਸਹੀ ਵੀ ਫੜੇ ਕਿ ਨਹੀਂ ਫੜੇ ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ ਚ ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ ਬੰਦਾ ਤਾਂ ਫਿਰ ਥੋੜਾ ਹੀ ਆ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਹੈ ਫਿਰ ਮਤਲਬ ਇਹਦੇ ਪਿੱਛੇ ਥੋੜਾ ਹੀ ਹੱਥ ਹੈ ਇਸ ਲਈ ਜਿ ਕੋ ਐਂਡ ਇਹ ਕਿੰਨਾ ਦੀ ਪੋਲਿਟਿਕਸ ਹੋ ਗਈ ਹੈ ਜੀ ਉਹ ਪੋਲਰਾਈਜੇਸ਼ਨ ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜੋ ਬਿਠਾਇਆ ਕਿਨੇ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਨੇ ਦਿੱਤੇ ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਸੋ ਮਤਲਬ ਦਿਸ ਗੇਮ ਤਾਂ ਗਵਰਨਮੈਂਟ ਇਟਸੈਲਫ ਇਜ਼ ਪਲੇਇੰਗ ਔਰ ਡਰਾਮੇਬਾਜ਼ ਨੇ एवरीथिंग ਇਜ਼ ਪੀਆਰ ਐਕਸਰਸਾਈਜ਼ ਇਹ ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ ਮਹੱਲਾ ਕਲੀਨਿਕ ਤੋਂ ਜਾਂ ਆ ਸਕੂਲਾਂ ਦੇ ਚੀਜ਼ ਤੋਂ ਜਾਂ ਚਲੋ ਮੈਂ ਕੀ ਕਹੂੰਗਾ ਅਰੰਗਲ ਜੀ ਆਪ ਹੀ ਦੱਸ ਦਿੰਗੇ ਨਾ ਤਾਂ ਆਪ ਐਕਸਪੀਰੀਅੰਸ ਕੀਤਾ ਥਾਰਾ ਟਰਮ ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ ਆ ਮਕੇਨ ਵਾਰਨਿੰਗ ਟੂ ਗਵਰਨਰ ਥੈਟ ਕਾਲਿਆ ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ ਡੋਨਟ ਵੇਟ ਫਾਰ ਦੀ ਅਨਫੋਰਚੂਨੇਟ ਇਨਸੀਡੈਂਟ ਟੂ ਹੈਪਨ ਐਂਡ ਦੈਨ ਵੇਕ ਅਪ 17 bomb blast ji it's not a joke do you think all is well in the state ਕਿਹੜੇ ਸੂਬੇ ਚ ਤੁਸੀਂ ਪੰਜਾਬ ਦੇ ਛੱਡ ਦੇਸ਼ ਦੇ ਕਿਹੜੇ ਸੂਬੇ ਚ ਖਬਰ ਆਈ ਹੈ ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ ਚ 17ਵਾਂ ਬਲਾਸਟ ਹੋ ਗਿਆ ਐਂਡ ਦਾ ਚੀਫ ਮਿਨਿਸਟਰ ਇਸ ਕਲੂਲੈਸ ਔਰ ਇਹ ਕਿਸ ਡਰਾਮਾ ਨਵਾਂ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰੁਸਤ ਹੈ कमिश्नर साहब ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ ਅਸਲ 'ਚ ਜੇ ਬਦਲਣ ਦੀ ਲੋਟ ਹੈ ਤੇ ਇਸ ਦਾ ਜੋਕਰ ਔਨ ਦਾ ਟਾਪ ਊਜ਼ ਨਾਟ ਬੀਇੰਗ ਐਪਲ ਟੂ ਅੰਡਰਸਟੈਂਡ ਦਾ ਗਰਾਉਂਡ ਰਿਐਲਿਟੀ ਔਰ एवरीथिंग ਇਜ਼ ਟੋਟਲੀ ਪੋਲਿਟਿਸਾਈਜ਼ਡ ਫ੍ਰੋਮ ਇੰਟੈਲੀਜੈਂਸ ਟੂ ਗਵਰਨੈਂਸ ਟੂ ਪੋਸਟਿੰਗ

ਯਾਰ ਤੁਸੀਂ ਮੈਨੂੰ ਆਪਾ ਹੁਣ ਜਦ ਬੈਠੇ ਆ ਨਾ ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ ਹੁਣ ਵੀ ਬਦਲਿਆ ਜੈਸਵਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ ਉਸ ਤੋਂ ਪਹਿਲਾਂ ਕਿੰਨੇ ਬਦਲਤੇ ਇਹਨਾਂ ਨੂੰ ਆਪ ਨੂੰ ਆਪਣੇ ਅਫਸਰ ਤੇ ਭਰੋਸਾ ਨਹੀਂ ਹੋ ਰਿਹਾ ਉਹ ਜੇ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਇਹ ਸੁਣ ਕੇ ਰਾਜੀ ਨਹੀਂ ਬਿਕੋਜ਼ ਉਹ ਇਹ ਫੈਸਲੇ ਹੋ ਰਿਹਾ ਆਮ ਆਦਮੀ ਪਾਰਟੀ ਦੇ ਦਫ਼ਤਰ ਚ ਮਤਲਬ ਤੁਸੀਂ ਇੰਟੈਲੀਜੈਂਸ ਦਫ਼ਤਰ 'ਚ ਰਾਕਟ ਲਾਂਚਰ ਅਟੈਕ ਹੋ ਜੇ ਐਂ ਤੁਸੀਂ ਕਹੋ ਪੰਜਾਬ 'ਚ ਸਭ ਠੀਕ ਐ ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲਿਟਿਸੀਸਾਈਜ਼ ਨਾ ਕਰੋ ਭਗਵੰਤ ਮਾਨ ਹੋਮ ਮਿਨਿਸਟਰ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ ਵੈਸੇ ਹੀ ਜਾਂਦਾ ਸ਼ੌਕ ਚੜ ਗਿਆ ਉਹਨਾਂ ਨੂੰ ਆ ਕਿ ਜੇ ਮੈਂ ਵੱੱਦ ਬੋਲੂਗਾ ਤੇ ਸ਼ਾਇਦ ਕੇਜਰੀਆ ਲੁਲੀ ਸਮਝਣ ਕੇ ਕਿ ਮੈਂ ਲੈ ਕੇ ਉਹ ਨਹੀਂ ਲੈ ਕੇ ਤਾਂ ਮੈਨੂੰ ਪਹਿਲਾਂ ਪੂ ਆਪ ਵੀ ਮੰਨ ਚੁੱਕੇ ਮਗਰ ਇੱਕ ਹੱਲਾ ਸਮਾਂ ਨਹੀਂ ਇਹਨਾ ਪੋਲਿਟਿਕਸ ਦਾ ਇਹ ਸਮਾਂ अबाउट ਸੀਰੀਅਸਨੈਸ ਬਿਫੋਰ ਸਮ ਪ੍ਰੈਸ਼ੀਅਸ ਲਾਈਫ ਇਜ਼ ਲਾਸਟ ਯਾਰ ਔਰ ਅੱਜ ਵੀ ਹੋਇਆ ਨਹੀਂ ਹੋਇਆ ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ ਮੂਦਲ ਚ ਮਜੀਠੇ ਹਲਕੇ ਦੇ ਬਿਲਕੁਲ ਉੱਥੇ ਕਲੇਮ ਕੀਤਾ ਜਾ ਰਿਹਾ ਕੋਸਟ ਚੜਾਈ ਹੋਈ ਆ ਹੈਪੀ ਪਸ਼ੀਆ ਹੋਰਾਂ ਨੇ ਕਿਸੀ ਬਲਾਸਟ ਕੀਤਾ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ ਇਦੀ ਕਨਫਰਮੇਸ਼ਨ ਕੋਈ ਨਹੀਂ ਮਗਰ ਕਹਲਾ ਲੇਕਾਲੀਆ ਸਾਹਿਬ ਦਾ ਕੰਮ ਨਹੀਂ ਮਠਾ ਪਿਆ ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਅਸ਼ੇਦ ਬਟਾਲੇ ਹੋਇਆ ਸੀਗਾ ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ ਅੱਜ ਉੱਥੇ ਕਲੇਮ ਕਰੀ ਜਾਂਦੇ ਆ ਸੋ ਤੁਸੀਂ ਆਪ ਵੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ ਜੀ ਖਾਨ ਸਾਹਿਬ ਜਿਹੜੀ ਸਟੇਟਮੈਂਟ ਦਾ ਆਮ ਆਦੀ ਪਾਰਟੀ ਸੁਖਾਰੀ ਲੈਵਲ ਤੇ ਜਦੋਂ ਆ ਕੇ ਆਈ ਹੈ ਕਿ ਮਿੰਦਰ ਬਲਗੀ ਦੀ ਜਿਹੜੇ ਹੈ ਉਹ ਅੱਜ ਨਾਲ ਉੱਥੇ ਭਰਾਈ ਹੈ ਕਿ ਜਿਹੜਾ ਕਾਲੀਏ ਜਿਹੜਾ ਅਟੈਕ ਹੋਇਆ ਉਹ ਕਿਸੇ ਹੋਈ ਕੈਂਪ ਦਾ ਜਿਹੜਾ ਹੈਗਾ ਪੂਰੇ ਦੇ ਨਹੀਂ ਭਗਤ ਜੀ ਨੂੰ ਕੋ ਆਪ ਦੀ ਜਾਨ ਹੀ ਬਚਾ ਕੇ ਰੱਖਣਾ ਮੈਂ ਤਾਂ ਉਹਨਾਂ ਇਹਨਾਂ ਸਾਰਿਆਂ ਦਾ ਡਰ ਹੁੰਦਾ ਔਰ ਚੀਫ ਮਿਨਿਸਟਰ ਸਾਹਿਬ ਤਾਂ ਬੋਲਦੇ ਨਹੀਂ ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਥੋੜਾ ਹੀ ਆ ਲਾਰੈਂਸ ਮਿਸ਼ਨੋਏ ਦੀ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ ਨੂੰ ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਇਸ ਲਈ ਭਗਤ ਜੀ ਵਿਚਾਰੇ ਨਫੀਸਪੰਦੇ ਆ ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ ਇਹ ਗੱਲ ਤਾਂ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਤੇ ਸਾਹਿਬ ਜਾਨਾ ਜਾਂਦਾ ਹੈ ਕਿ ਪਿੱਛੇ ਜਿੰਨੇ ਵੀ ਬਹੁਤ ਕਨੈਕਟਡ ਅਟੈਕ ਹੋਏ ਆ ਕਿਸੇ ਨਾ ਕਿਸੇ ਸੰਗਠਨ ਦੀ ਜ਼ਿੰਮੇਵਾਰੀ ਤੇ ਹੈ ਉਹ ਸੋਨ ਸਿੱਧਾ ਕਹਿ ਦੇਣਾ ਆਈਸੇ ਦਾ ਹੱਥ ਹੈ ਸਹੀ ਕਿਸੇ ਵੀ ਸੰਗਠਨ ਦੀ ਜ਼ਿੰਮੇਵਾਰੀ ਨਹੀਂ ਹੈ ਨਾ ਹੀ ਪਤਾ ਲੱਗਦਾ ਐਸ਼ਕ ਪੁਲਿਸ ਜਿਨੂੰ ਕੀ ਆਈਸੇ ਦਾ ਆਧਰਾ ਜਾਂ ਸ਼ਰਦਾਰ ਭੱਟੀ ਜਾਂ ਬਾਕੀ ਸੁਰਖੀਆਂ ਤਾਂ ਹੁਣ ਕੀ ਨਹੀਂ ਇਟਸ ਅ ਕਵਰ ਆਪ ਜੀ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਹਾਂ ਪੁਲਿਸ ਨੇ ਕੋਈ ਮਨੋਰੰਜਨ ਕਾਲੀਆ ਸਾਹਿਬ ਜੋ 빅 ਨੇਮ ਔਰ ਇਹਨਾਂ ਦੇ ਘਰ ਤੇ ਅਟੈਕ ਹੋਣਾ ਪੀਪਲ ਦੇਖੋ ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ ਚਿੰਤਿਤ ਨੇ ਆहत ਨੇ ਕਿ ਜੇ ਕਾਲੀਆ ਸਾਹਿਬ ਵਰਕੇ ਏਡੇ ਨਫੀਸ ਇਨਸਾਨ ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਆ ਸੋ ਪੰਜਾਬ 'ਚ ਤੁਹਾਨੂੰ ਘੱਟਾ ਪਾਉਣ ਲਈ ਕਹਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ 'ਚ ਹੱਥ ਹੈ ਆਈਐਸਆਈ ਦਾ ਹੱਥ ਹੈ ਵਾਕਏ ਗੱਲ ਸਹੀ ਆ 17 ਬੰਬ ਬਲਾਸਟ ਹੋ ਗਏ ਹਲੇ ਕਿੱਥੇ ਉਹਨਾਂ ਬਾਰੇ ਦੱਸਿਆ ਔਰ ਇਹ ਸਿਰਫ ਇੱਕ স্মੋਕ ਸਕਰੀਨ ਐ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋਟੇ ਸ਼ਾਂਤ ਹੋ ਜਾਓ ਕਿਹੀਂ ਬੰਦੇ ਫੜ ਲੇ ਜਦ ਐਨਆਈਏ ਦੀ ਇਨਕੁਆਇਰੀ ਹੋਊਗੀ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਫੇਰ ਸੱਚ ਆਊਗਾ ਜਿਵੇਂ ਲਾਰੈਂਸ ਬਿਸ਼ਨੋਈ ਤੇ ਜੇਲ ਇੰਟਰਵਿਊ ਵੇਲੇ ਵੀ ਕਹਿੰਦਾ ਸੀ ਕਿ ਪੰਜਾਬ ਦੀ ਜੇਲ ਚ ਨਹੀਂ ਹੋਈ ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ ਸੋ डोंट बिलीव जो थोनू फीड ਕੀਤਾ جا رہا ہے ائی ائی स्ट्राنگلی سے دس دیٹ دس از مسلیڈنگ انفارمیشن اونلی ٹو مسلیڈ دا कि इस तरह देख रहे رہے ہیں کہ کیڑا فندا ہے کہ نتی کمپیوٹر اٹیک ہوا کوئی سٹی کی ذمہ داری نہیں ہے شاد کا ڈیڑا ہے میں تو کہہ पुलिस ہیں ائی نا پولیس آیا سی ایجنٹ بھی کہہ دیا پولیس لئی سی اور پولیس کو اگر کچھ ਯਾਰ ਜੀ ਮੈਂ ਤੁਹਾਨੂੰ ਗੱਲ ਤੁਹਾਨੂੰ ਭੰਬਲ ਪੂਸੇ ਪਾਉਣ ਲਈ ਲਿਆ ਹੋਰ ਮੈਂ ਕੀ ਕਹਾਂ ਮੈਂ ਤਾਂ ਨਾ ਐਨਆਈਏ ਆ ਨਾ ਸੀਪੀਆਈਆ ਮਗਰ ਮੇਰੇ ਵੀ ਸੈਲ ਸੂਤਰ ਬੜੇ ਆ ਔਰ ਮੇਰੇ ਸੂਤਰ ਦੱਸਦੇ ਆ ਸਿਰ ਤੇ ਸਿਰ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਇਹ ਗੱਲ ਕਿ ਕਲੇਮ ਕੀਤੀ ਕਿਥੋਂ ਕਲੇਮ ਦਾ ਮਤਲਬ ਇਹ ਕਲੇਮ ਕਿਵੇਂ ਆ ਸ਼ਜਾਹਦ ਭੱਟੀ ਦਾ ਤਾਂ ਵਿਚਾਰੇ ਦਾ ਪਾਕਿਸਤਾਨ ਚ ਹੀ ਨਹੀਂ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾ ਦਿੱਤਾ ਹਰ ਕੰਮ ਨੂੰ ਨੌ ਲੈ ਦਿੰਦੇ ਮੈਂ ਮੈਂ ਕਿਉਂਕਿ ਮੈਂ ਅਸੀਂ ਵੀ ਯਾਰ ਥੋੜਾ ਅਵੇਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਮੈਂ ਤਾਂ ਇੱਥੇ ਠੀਕ ਆ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਹੈ ਪਾਕਿਸਤਾਨ ਤੇ ਗੱਲ ਪਾਉਣੀ ਆ ਵਿਗਦੀ ਆ ਛੇਤੀ ਵੇਚ ਤੇ ਫੜ ਕੇ ਇਟਸ ਇਟਸ ਰੋਂਗ ਸਟੋਰੀ ਐਨਆਈਏ will bring out the truth অর the high courts অর the courts will bring out the truth ਜਿਹੜਾ ਸਾਰਾ ਮੈਂ ਜਿਸ ਦੀ ਗੱਲ ਕਰਦੇ ਹਾਂ ਕਿ ਜਿਹੜਾ ਵਿਸ਼ੋਈ ਦਾ ਨਾਮ ਦਿੱਤਾ ਜਾ ਰਿਹਾ ਹੈ ਇਹਦੇ ਦਾ ਜਾਰੇ ਫਿਰ ਤੁਹਾਡੇ ਮੁਤਾਬਕ ਕੌੜੀ ਜਿਹੜੀ ਐਸੋ ਮੈਸਜੇਂਟੀ ਐਨਾ ਇਹ ਬੋਲ ਸਕੀ ਹੋਈ 100% ਵੇਖੋ ਮੈਂ ਬਾਰ ਬਾਰ ਕਹਿ ਰਿਹਾ ਇਕੱਲੀ ਇਹਦੀ ਨਾ ਦਿਓ ਜਿੰਨੇ ਮਜੀਠੇ ਬਲੌਂਬਲਾਸਟ ਹੋਇਆ ਜਾਂ ਹੋਰ ਥਾਣੇ 'ਚ ਹੋਇਆ ਜਾਂ ਇੱਕ ਹਿੰਦੂ ਭਾਈਚਾਰੇ ਨੂੰ ਟਾਰਗੇਟ 'ਤੇ ਲਿੱਤਾ ਜਾ ਰਿਹਾ ਮੰਦਰਾਂ 'ਚ ਬਲਾਸਟ ਸ਼ੁਰੂ ਹੋ ਗਏ ਐ ਵਾਟ ਦਾ ਹੈਲ ਆ ਯੂ ਵੇਟਿੰਗ ਫੋਰ ਵੈਨ ਇਟਸ ਟੂ ਲੇਟ ਜੀ ਚੀਫ ਮਿਨਿਸਟਰ ਸਾਹਿਬ ਦਾ ਮਤਲਬ ਮੈਂ ਨਾ ਮੰਨੂ ਦਾ ਤਾਂ ਜਵਾਬ ਹੀ ਕੋਈ ਨਹੀਂ ਜੀ ਔਰ ਕੱਲ ਕਿਤੇ ਉਹ ਜੇ ਪ੍ਰੈਸ ਨੇ ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਇਹਨੂੰ ਕੱਲਾ ਕਾਲੀਆ ਸਾਹਿਬ ਨਾਲ ਇਹਨਾਂ ਆਈਸੋਲੇਸ਼ਨ ਨਾ ਦੇਖ ਲਿਓ ਥਿਸ ਇਜ਼ ਅਬਾਊਟ ਯੋਰ ਸੇਫਟੀ ਐਂਡ ਸਿਕਿਉਰਿਟੀ ਆਲਸੋ ਇਟ ਇਜ਼ ਅਬਾਊਟ ਜਿਹੜਾ ਲੰਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ देयर ਆ ਲੋਟ ਆਫ ਫੈਕਟਰਸ ਐਟ ਪਲੇ ਐਂਡ ਗਵਰਨਮੈਂਟ ਇਜ਼ ਸਲੀਪਿੰਗ ਸਰਕਾਰ ਸੁੱਤੀ ਪਈ ਆ ਸਰਕਾਰ ਨੂੰ ਰਿਮੋਟ ਕੰਟਰੋਲ ਤੋਂ ਦਿੱਲੀ ਤੋਂ ਚੱਲ ਰਹੀ ਇਹਨੂੰ ਤਾਂ ਵਿਚਾਰੀ ਨੂੰ ਸਰਕਾਰ ਆਪਾਂ ਕਹਿ ਦਿੰਨੇ ਆਂ ਮਗਰ ਅਸਲ ਸਰਕਾਰ ਇਹ ਨਹੀਂ ਹੈ ਅਸਲ ਸਰਕਾਰ ਤਾਂ ਕੇਜਰੀਵਾਲ ਸਾਹਿਬ ਹੈ ਲੇਕਿਨ ਅਮਨ ਅਰੋੜਾ ਨੇ ਬਿਆਨ ਮੰਨ ਸਟੇਟਮੈਂਟ ਦਿੱਤਾ ਉਹ ਕਹਿ ਰਹੇ ਆ ਕਿ ਭਾਜਪਾ ਦੇ ਲੀਡਰ ਜਿਹੜਾ ਸਿਰਫ ਇਸ ਨੂੰ ਲੈ ਕੇ ਰਾਜਨੀਤੀ ਕਰ ਰਿਹਾ ਤਾਂ ਜਾਂ ਸਰਕਾਰ ਸ਼ਾਸਨ ਦੇ ਵਿੱਚ ਚਿਕਰ ਉਹਤੇ ਅਮਨ ਅਰੋੜਾ ਸਾਹਿਬ ਨੂੰ ਕੋਈ ਮੌਕਾ ਹੀ ਕਿਉਂ ਦੇ ਰਹੇ ਨਾ ਹੁਣ ਦਿੰਦੇ ਬਲਾਸਟ ਥੋੜਾ ਇੰਟੈਲੀਜੈਂਸ ਸੈਟਅਪ ਇੰਨਾ ਸਟਰੋਂਗ ਹੁੰਦਾ ਤੇ ਮੌਕਾ ਕਿਸੇ ਨੂੰ ਨਾ ਮਿਲਦਾ ਸਵੇਰੇ ਤੁਸੀਂ ਕੁਝ ਕਹਿ ਰਹੇ ਹੋ ਕਿ ਬਲਾਸਟ ਦੇ ਕਾਰਨ ਕੁਝ ਹੋਰ ਦੱਸ ਰਹੇ ਸੀ ਤੇ ਫਿਰ ਸ਼ਾਮ ਨੂੰ ਦੱਸ ਰਹੇ ਹੋ ਕਿ ਲਾਰੈਂਸ ਵਿਚ ਨੂੰ ਇਹ ਬਲ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਇਹ ਹਾਲ ਹੋ ਗਿਆ ਲੈਫਟ ਹੈਂਡ ਡਸਨਟ نو ਵਾਟ ਦਾ ਰਾਈਟ ਹੈਂਡ ਇਜ਼ ਡੂਇੰਗ ਮਤਲਬ ਇਹ ਨਹੀਂ ਪਤਾ ਲੱਗ ਰਿਹਾ ਕਿ ਖ ਬਾਤ ਤੈਨੂੰ ਸੱਚੇ ਦਾ ਨਹੀਂ ਪਤਾ ਲੱਗ ਰਿਹਾ ਇਹ ਤਾਂ ਇਹ ਹਾਲ ਹੈ ਇਹਨਾਂ ਦਾ ਔਰ ਜੇ ਅਰੋੜਾ ਸਾਹਿਬ ਨੂੰ ਇੰਨਾ ਕੁਝ ਪਤਾ ਮੈਂ ਤਾਂ ਆਪ ਬੇਨਤੀ ਕਰਦਾ ਕੇਜਰੀਆ ਸਾਹਿਬ ਨੂੰ ਇਹਨੂੰ ਹੀ ਦੇ ਦਿਓ ਮਹਿਕਮਾ ਉੱਤੋਂ ਲੈ ਲਓ। ਅਰੋੜਾ ਸਾਹਿਬ ਤਾਂ ਹਰ ਕੰਮ 'ਤੇ ਟਿੱਪਣੀ ਦੇਣ ਲੱਗ ਪਏ ਆ ਮੈਨੂੰ ਲੱਗਦਾ ਕਿਤੇ ਉਹਨੂੰ ਹੋ ਗਿਆ ਕਿ ਸ਼ਾਇਦ ਦਾਅ ਲੱਗ ਸਕਦਾ ਉਹਦਾ ਦਾਅ ਦੇ ਚੱਕਰ 'ਚ ਲੱਗੇ ਆ ਆਪਦੇ ਲਈ ਅਰੋੜਾ ਸਾਹਿਬ ਤੋਂ ਨਾ ਇੰਨਾ ਸੀਰੀਅਸਲੀ। ਹਾਂਜੀ ਗੁੱਟਿਆਂ 'ਤੇ ਟਿੱਪਣੀ ਕੀਤੀ ਸੀ। ਕਿਹੜੇ ਗੁੱਟਿਆਂ 'ਤੇ? ਕਿ ਲੋਕ ਕਿਹਦੇ ਸੇਕਾ ਸੁਣਾ। ਕੱਟ ਗਏ ਆ ਅਰੋੜੇ ਦੇ। ਹਾਂ? ਹਾਂਜੀ ਜਦੋਂ ਬੋਕ ਕੇ ਬੈਠੇ ਹੋਏ ਸੀਗੇ। ਮੈਂ ਅੱਛਾ ਅਸਲ 'ਚ ਜੇ ਤੁਸੀਂ ਇਹ ਲੈ ਲਓ ਸਾਹਿਬ ਉਹਨੂੰ देखो मैं आज एक बड़े गंभीर मुद्दे पे आया मगर ਤੁਸੀਂ ਕਿਉਂਕਿ ਇੱਕ ਗੱਲ ਕਹਿ ਰਹੇ ਹੋ ਉਹਨਾਂ ਦੇ ਮਸਲੇ 'ਚ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਯਾਰ ਮੈਂ ਆਪਦੀ ਗੱਲ ਤੇ ਮੇਰੇ ਕਰਕੇ ਤੇਰਾ ਨੁਕਸਾਨ ਨਹੀਂ ਚਾਹੀਦਾ ਹੁਣ ਕੀ ਕੁਝ ਕਿਹਾ ਸੀ ਕਿੱਥੇ ਅਸੀਂ ਇੱਕar ਹੀ ਇਕੱਠੇ ਹੋਏ ਆ ਅਸੀਂ ਕਿ ਬੜੀ ਯਾਰੀ ਇਕੱਠੇ ਹੋਏ ਔਰ ਇਹਨੂੰ ਕੋ ਮੈਨੂੰ ਐਵੇਂ ਜਿਹੜਾ ਇੰਨਾ ਸਪਸ਼ਟੀਕਰਨ ਦੇਣਾ ਪੈ ਗਿਆ ਇਤੋਂ ਸਪਸ਼ਟ ਹੋ ਗਿਆ ਕਿ ਮੇਰੀ ਗੱਲ 'ਚ ਦਮ ਸੀ ਮੁੰਡੇ ਚੜਾ ਲਓ ਫਲਾਣੇ ਨੂੰ ਚੜਾ ਲਓ ਟੀਗੜੇ ਨੂੰ ਜੇ ਮੇਰੇ ਤਾਂ ਬੜੇ ਕੀਮਤੇ ਆ ਭਾਈ ਤੂੰ ਚੜਾ ਲੈ ਜਿੱਦਣ ਨੂੰ ਚੜਾਉਂਦੇ ਆਪਦੇ ਵੀ ਨਾ ਚੜਾਈ ਪੈਦੀ ਮੈਂ ਕਾਲੀਆ ਸਾਹਿਬ ਬਦਲ ਸਾਹਿਬ ਸੋਹਣੇ ਜੀ ਸਿੱਕਣ ਦਾ ਮੇਰੇ ਤੇ ਕੰਮ ਮੁਝਾਇਆ ਤੇ 4 ਕਿਟਲ ਦੀ ਜ਼ਮਾਨਤ ਹੋ ਜਾਂਦੀ ਤੁਹਾਡੀ ਸਿਕਿਉਰਿਟੀ ਨੂੰ ਲੈ ਕੇ ਪਿੱਛੇ ਗੱਲਾਂ ਆਈਆਂ ਫਿਰ ਕੀ ਆ ਕੇ ਰਿਵਿਊ ਕਰਕੇ ਦੱਸਾਈਗੀ ਕਾਲੀਆ ਸਾਹਿਬ ਮੈਂ ਇਹ ਚਾਰ ਚੀਜ਼ ਜਾਨਣਾ ਚਾਹਨਾ ਕਿ ওভার ਆਲਡ ਨਹੀਂ ਚੀਜ਼ਾਂ ਐਕਸਕਿਊਜ਼ ਕਿਉਂ ਨਹੀਂ ਹੋ ਪਾਈ ਇਹ ਬਾਂਸਰ ਬੜਾ ਸੀਰੀਅਸ ਅਲਿਗੇਸ਼ਨ ਆ ਮੇਰੇ ਕੋਲ ਤਾਂ ਇੱਕ ਤੁਸੀਂ ਮੈਂ ਕਾਲੀਆ ਸਾਹਿਬ ਨੂੰ ਮੈਂ ਪੁੱਛਿਆ ਔਰ ਇਹ ਬੜੀ ਜ਼ਰੂਰੀ ਹੈ ਜੀ ਮੈਂ ਸਾਰੀ ਪ੍ਰੈਸ ਨੂੰ ਕਹਿਣਾ ਕਾਈਂਡਲੀ ਨੋਟ ਕਰੋ ਕਿ ਕਿੱਡਾ ਵੱਡਾ ਇੰਟੈਲੀਜੈਂਸ ਫੇਲਿਅਰ ਹੈ ਮੈਂ ਇਹਨਾਂ ਨੂੰ ਪੁੱਛਿਆ ਮੈਂ ਤੁਹਾਨੂੰ ਕਦੇ ਪਿਛਲੇ ਸਾਲ ਚ ਪੁਲਿਸ ਨੇ ਆ ਕੇ ਆਖਿਆ ਕਿ ਤੁਹਾਨੂੰ ਖਤਰਾ ਪੁਲਿਸ ਨੇ ਕਦੇ ਆਖਿਆ ਹੀ ਨਹੀਂ ਕਿ ਮਤਲਬ ਜਦ ਬੰਦੇ ਨੂੰ ਨਹੀਂ ਕਹਿ ਰਹੇ ਤੈਨੂੰ ਖਤਰਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਪਤਾ ਲੱਗਣਾ ਤੁਸੀਂ ਫੇਲਿਅਰ ਇਤੋਂ ਸਮਝ ਲਓ ਕਿ ਪੁਲਿਸ ਨੂੰ ਆਪ ਨੂੰ ਨਹੀਂ ਪਤਾ ਹੁਣ ਇੱਕਦਮ ਇਹਨਾਂ ਨੂੰ 24 ਘੰਟਿਆਂ ਚ ਪਤਾ ਲੱਗ ਗਿਆ ਕਿ ਜੀ ਇਹ ਚ ਤਾਂ ਲਾਰੈਂਸ ਬਿਸ਼ਨ ਹੋਈ ਆ ਤੇ ਯੂਐਸ ਨੀਪਿੰਗ ਪਹਿਲਾਂ ਨਰੇਬੋ ਕਹਿੰਦਾ ਕੋਈ ਆਇਆ ਵੀ ਮੇਰੇ ਘਰ ਫੋਨ ਤਾਂ ਤੁਸੀਂ ਇਹ ਵਿਚਾਰਿਆਂ ਨੇ ਗਨ ਆ ਪੁਲਿਸ ਦਾ ਥਾਣਾ ਫੋਨ ਚੁੱਕੇ ਨਾ ਕਮਿਸ਼ਨਰ ਸਾਹਿਬ ਫੋਨ ਚੁੱਕੇ ਨਾ ਕੋਈ ਚੁੱਕ ਨਖੀਰ ਚੋਂ ਮੁੰਡਾ ਭੇਜਿਆ ਕਿ ਬਾਬਾ ਬੰਮ ਫਟ ਗਿਆ ਆਜੋ ਅਗਲਾ ਨਾ ਫਟ ਜੇ ਤਾਂ ਉਹ ਆਏ ਆ ਔਰ ਇਹ ਤਾਂ ਇਹਨਾਂ ਦਾ ਸੀ ਸੀ ਟੀਵੀ ਕੈਮਰਾ ਚੰਗਾ ਸੀ ਜੀ ਜਿੰਨੇ ਕੈਦ ਕਰ ਲਿਆ ਨਹੀਂ ਤਾਂ ਉਹਨਾਂ ਨੇ ਕਿਹਾ ਹੀ ਕਾਲਜਾ ਸਾਹਿਬ ਦੇ ਘਰ ਤੋਂ ਇਹਨਾਂ ਦਾ ਸਿਲੰਡਰ ਪਾਟਿਆ ਐਵੇਂ ਝੂਠ ਮਾਰੀ ਜਾਂਦੇ ਇਹ ਤਾਂ ਬਚ ਗਏ ਮੈਂ ਤਾਂ ਸਾਰੇ ਪੰਜਾਬ ਨੂੰ ਕਹਿੰਦਾ ਸਾਰੇ ਕੈਮਰੇ ਲਾ ਕੇ ਰੱਖੋ ਇਹਨਾਂ ਨੇ ਮੈਂ ਨਾ ਮੰਨੂ ਦਾ ਇਲਾਜ ਹੈ ਅੱਛਾ ਮਿੱਤਰ ਜਾ ਰਹੀਆਂ ਨੇ ਪੰਜਾਬ ਦੇ ਜਿੱਥੇ ਪਾਟਿਆ ਸੀ ਥੋੜੀ ਪ੍ਰੈਸ ਗਈ ਸੀ ਪਹਿਲਾਂ ਉਹਨੂੰ ਕਿਹਾ ਜੀ ਕਿ ਸਿਲੰਡਰ ਪਾਟਿਆ ਫੇਰ ਉਹਨੂੰ ਕਹਿੰਦੇ ਜੀ ਮੋਟਰਸਾਈਕਲ ਦਾ ਟਾਇਰ ਪਾਟਿਆ ਉਹ ਕਹਿੰਦਾ ਮੋਟਰਸਾਈਕਲ ਹੀ ਵਿਖਾ ਦਿਓ ਤੇ ਕਹਿੰਦਾ ਜੇ ਟਾਇਰ ਪਾਟੇ ਨਾਲ ਆਹ ਖਿੜਕੀਆਂ ਪਾਟ ਗਿਆ ਇੱਕ 1:30 ਵਜੇ ਕਿਹੜਾ ਹਵਾ ਭਰਨ ਵਾਲਾ ਜੰਤਰ ਤੁਹਾਡੇ ਕੋਲ ਸੀ ਕਹਿੰਦਾ ਨਹੀਂ ਪੰਪ ਨਾਲ ਭਰਦਾ ਸੀ ਫਿਰ ਕਹਿੰਦਾ ਬੰਦੇ ਦੇ ਦਰਸ਼ਨ ਕਰਾ ਦਿਓ ਕਹਿੰਦਾ ਬੰਦੇ ਦਾ ਤਾਂ ਪਤਾ ਕੋਈ ਨਹੀਂ ਮਤਲਬ ਇਹ ਤਾਂ ਇਹ ਜਹਾਲ ਹੈ ਇਸ ਲਈ ਇਹਨਾਂ ਦੀ ਨਾ ਗੱਲ ਕਰੋ ਦੇਖੋ ਤੁਸੀਂ ਸੁਖਬੀਰ ਜੀ ਦਾ ਸਵਾਲ ਪੁੱਛਿਆ ਯੂ ਹੂ ਇਜ਼ ਦਾ ਹੋਮ ਮਿਨਿਸਟਰ ਭਗਵੰਤ ਮਾਨ ਔਰ ਸੁਖਬੀਰ ਜੀ ਦੇ ਪਰਚੇ ਚ ਇਟਸ ਅ ਜੋਕ ਮਤਲਬ ਉਹ ਨਰੇਸ਼ 420 ਦਾ ਪਰਚਾ ਹੁੰਦਾ ਨਾ ਕਿਸੇ ਤੇ ਤੇ ਉਹ 6 ਮਹੀਨੇ ਲਾ ਆਉਂਦਾ ਨਰੈਣ ਚੋੜਾ ਦਾ 3 ਮਹੀਨੇ ਚ ਸੋ ਇਟ ਇਜ਼ ਸਟੇਟ ਸਪான்ਸਰਡ ਸਟੇਟ ਦੀ ਮਿਲੀ ਭੁਗਤ ਹੈ ਉਹਦੇ ਮਸਲੇ ਚ ਜਿਹੇ ਜਿਹੇ ਇਨਕੁਆਇਰੀ ਕਰ ਰਹੇ ਉਹ ਜੀ ਕਾਲੀਆ ਸਾਹਿਬ ਦੇ ਮਸਲੇ ਚ ਕਰ ਰਿਹਾ ਉਹ ਤਾਂ ਫੇਰ 3 ਮਹੀਨੇ ਲਾਏ ਇਹਦਾ 24 ਘੰਟੇ ਚ ਰਿਜ਼ਲਟ ਕੱਢਦਾ ਕੀਤਾ ਜਿਹੀ ਇਤਾਰਨ ਜਿਵੇਂ ਨਾ ਸਾਡੇ ਪਰਵਲਿਤ ਇਸ ਪੇਜ ਦਾ ਸਟੇਟਮੈਂਟ ਮਾ ਮਤਲਬ ਇਹ ਫੈਸਲਾ ਦਾ ਕਿ ਕਿਹੜੇ ਪਾਸੇ ਬਤਾਇਆ ਹੋਇਆ ਹੈ ਜਿੱਤੇ ਕੀ ਬਣਨ ਵਾਲਾ ਦੇ ਕੋਚ ਆਊਟ ਆਫ ਕੰਟਰੋਲ ਜੀ ਸੀਐਮ ਦੇ ਕੰਟਰੋਲ ਚ ਨਹੀਂ ਹੈ ਸਥਿਤੀ ਔਰ ਮੈਂ ਪੰਜਾਬ ਦੇ ਹਿੰਦੂ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਬੌਂਡ ਹੈ ਨਾ ਪੰਜਾਬੀ ਭਾਈਚਾਰੇ ਇੱਕ ਦਾ ਇਹ ਬੜਾ ਸਟਰੋਂਗ ਹੈ ਔਰ ਇਸ ਇਸ ਬੌਂਡ ਨੇ ਬੜੇ ਸਟ੍ਰੌਂਗਸ ਨੂੰ ਵੈਦਰ ਕੀਤਾ ਬੜੇ 80 90 ਦੇ ਹਾਲਾਤਾਂ ਨੂੰ ਵੀ ਝੱਲ ਕੇ ਇਹ ਬੌਂਡ ਤਗੜਾ ਰਿਹਾ ਔਰ ਐਸੀ ਤਰ੍ਹਾਂ ਤਗੜਾ ਰਵੇ ਭਾਵੇਂ ਸਰਕਾਰਾਂ ਫੇਲ ਹੋ ਰਹੀਆਂ ਪੰਜਾਬ ਦੀ ਔਰ ਪੰਜਾਬ ਦੀ ਸਰਕਾਰ ਦੀ ਆਪ ਇਹਦੇ ਚ ਢਿੱਲ ਵੇਖਣ ਨੂੰ ਮਿਲ ਰਹੀ ਆ ਉਹਨਾਂ ਦੀ ਕੰਪਲੇਸੈਂਸੀ ਦੇਖਣ ਨੂੰ ਮਿਲ ਰਹੀ ਆ ਬਟ ਪੰਜਾਬ ਦੇ ਲੋਕਾਂ ਨੇ ਵਿਲ ਹੈਵ ਟੂ ਰਾਈਜ਼ ਟੂ ਦੀ ਓਕੇਸ਼ਨ and save punjab from burning or getting into the wrong hands government suttiya sutti rahu gi jab samay aauga jagaoan wale log jagad denge magar odon tak lokan nu aap tagde hoke es bhai chariksaan ch nu aman shanti kanoon nu baahar rakhn layi jo 80 90 ch yogdan paya si bhai pher pauna paina history is repeating itself thank you thank you sir